ਪੰਜਾਬ ਦੀ ਸਰਕਾਰ ਪੰਜਾਬ ਨੂੰ ਰੰਗਲਾ ਬਣਨ ਦੀਆਂ ਗੱਲਾਂ ਕਰਦੀਆਂ ਨੇ। ਵੱਡੇ ਵੱਡੇ ਲੀਡਰ ਇਹ ਕਹਿੰਦੇ ਨੇ ਪੰਜਾਬ ਰੰਗਲਾ ਬਣ ਰਿਹਾ ਤੇ ਰੰਗਲੇ ਪੰਜਾਬ ਦੇ ਵਿੱਚ ਹਰ ਕੋਈ ਖੁਸ਼ਹਾਲ ਹੈ। ਕਿੰਨਾ ਕੁ ਖੁਸ਼ਹਾਲ ਹੈ ਪੰਜਾਬ ਦਾ ਰੰਗਲਾ ਪੰਜਾਬ, ਬੀਤੇ ਦਿਨੀ ਮੋਹਾਲੀ ਦੇ ਸੋਹਾਣਾ ਲਾਗੇ ਚੱਲੀਆਂ ਗੋਲੀਆਂ ਤੋਂ ਨਜ਼ਰ ਆਉਂਦਾ। ਕਿਸ ਤਰੀਕੇ ਬਦਮਾਸ਼ ਹੁੰਦੇ ਨੇ ਤੇ ਗੋਲੀਆਂ ਮਾਰ ਕੇ ਇੱਕ ਕਬੱਡੀ ਖਿਡਾਰੀ ਦਾ ਕਤਲ ਕਰ ਦਿੰਦੇ ਨੇ। ਕਬੱਡੀ ਖਿਡਾਰੀ ਦੀ ਜਿਹੜੀ ਵਿਆਹ ਹੈ ਉਹ 10 ਦਿਨ ਪਹਿਲਾਂ ਹੋਇਆ ਸੀ। ਹੱਸਦਾ ਵਸਦਾ ਪਰਿਵਾਰ ਉੱਜੜ ਗਿਆ, ਮਾਪਿਆਂ ਦਾ ਮੁੰਡਾ ਪੁੱਤ ਜਿਹੜਾ ਉਹ ਇਸ ਜਹਾਨ ਤੇ ਨਹੀਂ ਰਿਹਾ। ਤੁਹਾਨੂੰ ਦੱਸ ਦਿੰਦੇ, ਇਸ ਸਰਕਾਰ ਨੂੰ 4 ਸਾਲ ਹੋਏ ਨੇ ਤੇ 4 ਸਾਲਾਂ ਦੇ ਵਿੱਚ ਚਾਰ ਘਟਨਾਵਾਂ ਅਜਿਹੀਆਂ ਵਾਪਰੀਆਂ ਜਿਸ ਦੇ ਵਿੱਚ ਖਿਡਾਰੀਆਂ ਦੇ ਜਿਹੜੇ ਕਬੱਡੀ ਖੇਡ, ਖਾਸ ਤੌਰ ਤੇ ਜਿਹੜੇ ਕਬੱਡੀ ਖੇਡਣ ਵਾਲੇ ਖਿਡਾਰੀ ਨੇ, ਉਹਨਾਂ ਦੇ ਕਤਲ ਕੀਤੇ ਗਏ ਨੇ। ਪਹਿਲਾ ਕਤਲ ਮਾਰਚ 2022 ਦੇ ਵਿੱਚ ਸੰਦੀਪ ਨੰਗਲ ਅੰਬੀਆ ਦਾ ਜਲੰਧਰ ਵਿਖੇ ਕੀਤਾ ਜਾਂਦਾ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਸਾਲ 2025 ਦੀ ਤਾਂ ਕ੍ਰਮਵਾਰ ਅਕਤੂਬਰ, ਨਵੰਬਰ ਤੇ ਹੁਣ ਦਸੰਬਰ ਚੱਲਦੀ ਹੈ, ਕ੍ਰਮਵਾਰ ਤਿੰਨ ਕਬੱਡੀ ਖਿਡਾਰੀਆਂ ਦੇ ਕਤਲ ਕੀਤੇ ਗਏ ਨੇ। ਅਕਤੂਬਰ ਦੇ ਵਿੱਚ ਜਗਰਾਉਂ 'ਚ ਤੇਜਪਾਲ ਸਿੰਘ ਕਬੱਡੀ ਖਿਡਾਰੀ ਦਾ ਕਤਲ ਹੁੰਦਾ ਹੈ। ਇਸੇ ਤਰੀਕੇ ਨਵੰਬਰ ਦੇ ਵਿੱਚ ਗੁਰਵਿੰਦਰ ਸਿੰਘ ਦਾ ਲੁਧਿਆਣਾ 'ਚ ਕਤਲ ਹੁੰਦਾ ਤੇ ਹੁਣ ਦਸੰਬਰ ਚੱਲਦੀ ਪਈ ਹੈ, ਦਸੰਬਰ ਦੇ ਵਿੱਚ ਮੋਹਾਲੀ ਦੇ ਸੋਹਾਣਾ ਦੇ ਵਿੱਚ ਗੋਲੀਆਂ ਮਾਰ ਕੇ RanaBalachauria ਨੂੰ ਕਤਲ ਕਰ ਦਿੱਤਾ ਗਿਆ। ਕਤਲ ਦੀ ਜਿਹੜੀ ਕਹਿ ਸਕਦੇ ਹਾਂ ਵਿਉਂਤਬੰਦੀ ਜਿਹੜੀ ਘੜੀ ਜਾਂਦੀ ਹੈ ਬਦਮਾਸ਼ਾਂ ਵੱਲੋਂ, ਬੜੀ ਹੀ ਕਹਿ ਸਕਦੇ ਹਾਂ ਹੈਰਾਨੀਜਨਕ ਅਤੇ ਚਿੰਤਾਜਨਕ ਹੈ। ਪਹਿਲਾਂ ਇਹ ਗੱਲ ਕਰ ਲਈਏ ਕਿ ਪੰਜਾਬ ਕਿੰਨਾ ਕੁ ਰੰਗਲਾ ਹੈ, ਉਹ ਤੁਸੀਂ ਸਭ ਨੇ ਦੇਖ ਲਿਆ ਕਿ ਇੱਕ ਲਗਾਤਾਰ ਅਕਤੂਬਰ, ਨਵੰਬਰ ਤੇ ਦਸੰਬਰ ਦੇ ਵਿੱਚ ਤਿੰਨ ਕਬੱਡੀ ਖਿਡਾਰੀਆਂ ਦੇ ਲਗਾਤਾਰ ਕਤਲ ਹੋ ਜਾਂਦੇ ਨੇ ਤੇ ਪਹਿਲਾ ਕਤਲ ਹੁੰਦਾ ਸੰਦੀਪ ਨੰਗਲ ਅੰਬੀਆ ਦਾ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਰੋਜ਼ਾਨਾ ਅਜਿਹੀਆਂ ਘਟਨਾਵਾਂ ਵਾਪਰਦੀਆਂ ਜਿਸ ਵਿੱਚ ਕਈ ਵਾਰ ਪੋਲੀਟੀਕਲ ਲੋਕ ਇਸ ਦੇ ਸ਼ਿਕਾਰ ਹੁੰਦੇ ਨੇ, ਕਈ ਵਾਰ ਆਮ ਲੋਕ ਇਸ ਦੇ ਸ਼ਿਕਾਰ ਹੋਏ ਨੇ। ਪਿਛਲੇ ਦਿਨੀ ਗੱਲ ਕੀਤੀ ਜਾਵੇ, ਲੁਧਿਆਣਾ ਦੇ ਵਿਆਹ ਸਮਾਗਮ ਦੇ ਵਿੱਚ ਵੀ ਗੋਲੀਆਂ ਚੱਲੀਆਂ ਸਨ। ਉਸ ਤੋਂ ਪਹਿਲਾਂ ਗੋਲੀਆਂ ਚੱਲਦੀਆਂ, ਕਿਤੇ ਦੁਕਾਨ ਤੇ ਗੋਲੀਆਂ ਚੱਲਦੀਆਂ, ਕਿਤੇ ਬਾਜ਼ਾਰ ਦੇ ਵਿੱਚ ਗੋਲੀਆਂ ਚੱਲਦੀਆਂ, ਕਿਤੇ ਲੁੱਟਾਂ ਖੋਹਾਂ ਚੱਲਦੀਆਂ ਨੇ। ਕਿ ਮਾਨ ਸਾਹਿਬ, ਇਹੀ ਰੰਗਲਾ ਪੰਜਾਬ ਹੈ ਜਿਸ ਦੀਆਂ ਤੁਸੀਂ ਗੱਲਾਂ ਕਰਦੇ ਹੋ? ਮੁੱਖ ਮੰਤਰੀ ਸਾਹਿਬ ਹਰਿਆਣੇ ਗਏ ਸਨ। ਹਰਿਆਣੇ ਦੇ ਵਿੱਚ ਇੱਕ ਖਿਡਾਰੀ ਦਾ ਪ੍ਰੈਕਟਿਸ ਦੌਰਾਨ ਮੌਤ ਹੋ ਗਈ ਸੀ ਕਿਉਂਕਿ ਉਹਦੇ ਪੋਲ ਜਿਹੜਾ ਉਹਦੇ ਉੱਤੇ ਡਿੱਗ ਗਿਆ ਸੀ। ਮੁੱਖ ਮੰਤਰੀ ਸਾਹਿਬ ਪੰਜਾਬ ਦਾ ਸਿਸਟਮ ਛੱਡ ਕੇ ਹਰਿਆਣੇ ਉਸ ਪਰਿਵਾਰ ਦੇ ਨਾਲ ਹਮਦਰਦੀ ਵਿਅਕਤ ਕਰਨ ਗਏ ਸੀ। ਬਿਲਕੁਲ ਬਣਦਾ ਹੈ, ਖਿਡਾਰੀ ਭਾਵੇਂ ਪੰਜਾਬ ਦਾ ਹੋਵੇ, ਹਰਿਆਣੇ ਦਾ ਹੋਵੇ, ਯੂਪੀ ਦਾ ਹੋਵੇ, ਉਹ ਸਾਡੇ ਦੇਸ਼ ਦਾ ਖਿਡਾਰੀ ਹੈ। ਬਿਲਕੁਲ ਤੁਹਾਨੂੰ ਉਸ ਖਿਡਾਰੀ ਦੇ ਪਰਿਵਾਰ ਦੇ ਨਾਲ ਜਿਹੜੇ ਕਹਿ ਸਕਦੇ ਆ ਦੁੱਖ ਸਾਂਝਾ ਕਰਨ ਜਾਣਾ ਚਾਹੀਦਾ ਸੀ। ਪਰ ਉੱਥੇ ਪੱਤਰਕਾਰਾਂ ਨੇ ਸਵਾਲ ਕੀਤਾ ਸੀ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਪੰਜਾਬ ਦੇ ਵਿੱਚ ਕੀ ਖਿਡਾਰੀ ਸੁਰੱਖਿਅਤ ਨੇ? ਉੱਥੇ ਗਰਾਊਂਡਾਂ ਦੇ ਵਿੱਚ ਖਿਡਾਰੀਆਂ ਨੂੰ ਗੋਲੀਆਂ ਵੱਜ ਰਹੀਆਂ ਨੇ। ਤਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, "ये तो ਲਾਅ ਐਂਡ ਆਰਡਰ का अलग ਇਸ਼ੂ है, मैं तो ਸਪੋਰਟਸ पे बात करने आया हूँ।" ਤਾਂ ਉੱਥੇ ਸਪੋਰਟਸ ਦੀ ਗੱਲ ਕਰਨ ਗਏ ਸੀ, ਇਹ ਵੀ ਸਪੋਰਟਸ ਨਾਲ ਹੀ ਜੁੜਿਆ ਹੈਗਾ। ਸਪੋਰਟਸ ਨੀਤੀ ਕਿੰਨੀ ਕੁ ਵਾਰ ਨੀਤੀ ਉੱਥੇ ਵਧੀਆ ਹੁੰਦੀ ਹੈ ਜਿੱਥੇ ਸੁਰੱਖਿਅਤ ਹੋਣ ਸਾਡੇ ਪੰਜਾਬ ਦੇ ਖਿਡਾਰੀ, ਸੁਰੱਖਿਅਤ ਹੋਣ ਲੋਕ। ਇੱਥੇ ਇਕੱਲੇ ਹੁਣ ਖਿਡਾਰੀਆਂ ਦੀ ਗੱਲ ਨਹੀਂ ਆਉਂਦੀ, ਇੱਥੇ ਲੋਕਾਂ ਦੀ ਵੀ ਗੱਲ ਆ ਜਾਂਦੀ, ਦਰਸ਼ਕਾਂ ਦੀ ਵੀ ਗੱਲ ਆ ਜਾਂਦੀ ਹੈ।
ਪਹਿਲਾਂ ਤਾਂ ਖੇਡ ਪ੍ਰਮੋਟਰ ਜਿਹੜੇ ਹੈਗੇ ਨੇ, ਉਹ ਇਸ ਚੀਜ਼ ਤੋਂ ਕੰਨੀ ਕਤਰਾ ਰਹੇ ਨੇ ਕਿ ਪੰਜਾਬ ਦੇ ਵਿੱਚ ਅਸੀਂ ਕਿਸੇ ਤਰੀਕੇ ਦਾ ਟੂਰਨਾਮੈਂਟ ਕਰਵਾ ਸਕੀਏ, ਕਿਉਂਕਿ ਹਰ ਸਮੇਂ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਬਣਿਆ ਰਹਿੰਦਾ। ਦੂਜਾ, ਹੁਣ ਖਿਡਾਰੀ ਕਤਰਾਉਣ ਲੱਗ ਗਏ ਕਿ ਅਸੀਂ ਉਸ ਕਬੱਡੀ ਵਿੱਚ ਜਾਂ ਕਿਸੇ ਹੋਰ ਗੇਮ ਦੇ ਵਿੱਚ ਜਿਹੜਾ ਟੂਰਨਾਮੈਂਟ ਚੱਲ ਰਿਹਾ, ਉਸ ਦੇ ਵਿੱਚ ਭਾਗ ਲੈਣ ਜਾਈਏ ਨਾ ਜਾਈਏ, ਉੱਥੇ ਗੋਲੀ ਚੱਲ ਸਕਦੀ ਹੈ। ਤੀਜਾ, ਹੁਣ ਜਿਹੜੇ ਉੱਥੇ ਗਾਇਕ ਹੁੰਦੇ ਨੇ ਗਾਉਣ ਵਾਸਤੇ, ਉਹ ਇਸ ਗੱਲ ਵਾਸਤੇ ਕੰਨੀ ਕਤਰਾਉਣਗੇ ਵੀ ਮੈਂ ਫਲਾਨੇ ਟੂਰਨਾਮੈਂਟ ਤੇ ਜਾਵਾਂ ਕਿ ਨਾ ਜਾਵਾਂ, ਉੱਥੇ ਗੋਲੀ ਚੱਲਦੀ ਹੈ। ਸਭ ਤੋਂ ਜ਼ਰੂਰੀ, ਦਰਸ਼ਕ ਜਿਹੜੇ ਇਸ ਖੇਡ ਕਬੱਡੀ ਨੂੰ ਦੇਖਣ ਆਉਂਦੇ ਨੇ, ਜਿਹੜੇ ਗਾਇਕਾਂ ਨੂੰ ਸੁਣਨ ਆਉਂਦੇ, ਉਹ ਹੁਣ ਕੰਨੀ ਕਤਰਾਉਣ ਲੱਗ ਜਾਣਗੇ ਕਿ ਭਾਈ ਅਸੀਂ ਫਲਾਨੇ ਟੂਰਨਾਮੈਂਟ ਤੇ ਜਾਈਏ ਕਿ ਨਾ ਜਾਈਏ, ਉੱਥੇ ਗੋਲੀਆਂ ਚੱਲਦੀਆਂ ਨੇ। ਕੀ ਇਹੀ ਰੰਗਲਾ ਪੰਜਾਬ ਹੈ? 4 ਸਾਲਾਂ ਵਿੱਚ ਚਾਰ ਖਿਡਾਰੀਆਂ ਦੀ ਕਤਲ, ਅਕਤੂਬਰ, ਨਵੰਬਰ, ਦਸੰਬਰ, ਲਗਾਤਾਰ 3 ਮਹੀਨਿਆਂ ਵਿੱਚ ਤਿੰਨ ਕਬੱਡੀ ਖਿਡਾਰੀਆਂ ਦੇ ਕਤਲ ਹੋ ਜਾਂਦੇ ਨੇ ਤੇ ਸਰਕਾਰ ਹੁਣ ਇਹ ਕਹੇਗੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਅਸੀਂ ਜਾਂਚ ਕਰ ਰਹੇ ਹਾਂ, ਫੜੇ ਜਾਣਗੇ ਬੰਦੇ। ਇਹ ਗੱਲਾਂ ਹੁਣ ਸਾਹਮਣੇ ਆਉਣਗੀਆਂ। ਸਿਆਸਤ ਵੀ ਜ਼ੋਰਾਂ ਤੇ ਹੋਏਗੀ, ਪਰ ਤਰੀਕਾ ਕੀ ਹੈ? ਤਰੀਕਾ ਉਹੀ ਹੈ ਜਿਹੜਾ ਸਿੱਧੂ ਮੂਸੇਵਾਲਾ ਵਾਲਾ ਸੀ। ਸਿੱਧੂ ਮੂਸੇਵਾਲੇ ਨਾਲ ਵੀ ਇਸੇ ਤਰੀਕੇ ਵਾਪਰਿਆ ਸੀ। ਸੈਲਫੀ ਲੈਣ ਆਉਂਦੇ ਨੇ ਰਾਣਾ ਬਲਾਚੌਰੀਏ ਕੋਲ ਨੌਜਵਾਨ ਤੇ ਉਸ ਨੂੰ ਕਹਿੰਦੇ ਨੇ, ਭਾਈ ਆਪਣਾ ਮੂੰਹ ਇੱਧਰ ਨੂੰ ਘੁਮਾਓ ਮਾੜਾ ਜਿਹਾ। ਜਿਵੇਂ ਹੀ ਸੈਲਫੀ ਪੁਆਇੰਟ ਦੇ ਹਿਸਾਬ ਨਾਲ RanaBalachauria ਆਪਣਾ ਮੂੰਹ ਘੁਮਾਉਂਦੇ ਨੇ ਤਾਂ ਆਪਣੇ ਜਿਹੜਾ ਕੱਪੜਾ ਹੁੰਦਾ ਸ਼ੂਟਰਸ ਦੇ ਕੋਲ, ਉਹ ਕੱਪੜਾ ਉੱਤੇ ਲਪੇਟ ਕੇ ਇਹਨੇ ਚ ਕੀ ਰਾਣਾ ਬਲਾਚੌਰੀਆ ਜਾਂ ਆਸ-ਪਾਸ ਦੇ ਲੋਕਾਂ ਨੂੰ ਕੁਝ ਸਮਝ ਆਉਂਦੀ, ਠਾਹ ਠਾਹ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਲੋਕ ਜੇ ਉਹਨਾਂ ਵੱਲ ਪਿੱਛਾ ਕਰਦੇ, ਇਸ ਤੋਂ ਪਹਿਲਾਂ ਉਹ ਹਵਾਈ ਫਾਇਰ ਵੀ ਕਰਦੇ ਨੇ ਤੇ ਆਪਣੇ ਬਚਾਅ ਦੇ ਵਿੱਚ ਜਿੱਧਰ ਹੁੰਦਾ ਉੱਧਰ ਗੋਲੀ ਚਲਾ ਕੇ ਫਰਾਰ ਹੋ ਜਾਂਦੇ ਨੇ। ਸਾਡੇ ਪੱਲੇ ਕੀ ਪਿਆ? ਸਾਡੇ ਪੱਲੇ ਪਿਆ, ਅਸੀਂ 4 ਸਾਲਾਂ 'ਚ ਚਾਰ ਖਿਡਾਰੀ ਖੋਹ ਲਏ, ਸਿੱਧੂ ਮੂਸੇਵਾਲਾ ਵਰਗਾ ਇੱਕ ਨਾਮਵਰ ਗਾਇਕ ਖੋਹ ਲਿਆ ਤੇ ਹੋਰ ਕਿੰਨੇ ਮਾਵਾਂ ਦੇ ਪੁੱਤ ਇਸ ਗੋਲੀਬਾਰੀ ਵਿੱਚ ਮਾਰੇ ਗਏ ਨੇ, ਇਹ ਵੱਡੀ ਚਿੰਤਾ ਦਾ ਵਿਸ਼ਾ।